ਸੰਤ ਬਾਬਾ ਰੋਸ਼ਨ ਸਿੰਘ ਜੀ ਦੀ ਅੰਤਿਮ ਅਰਦਾਸ ਮੌਕੇ ਹਜ਼ਾਰਾਂ ਸੰਗਤਾਂ ਵੱਲੋਂ ਸ਼ਰਧਾ ਦੇ ਫੁੱਲ ਭੇਂਟ। ਸਬ ਡਿਵੀਜ਼ਨ ਭੁਲੱਥ ਦੇ ਪੈਂਦੇ ਪਿੰਡ ਮਕਸੂਦਪੁਰ ਡੇਰੇ ਵਿੱਚ ਪਿਛਲੇ ਦਿਨੀਂ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਦੇ ਪੰਜਵੇਂ ਜਾਨਸ਼ੀਨ ਤੇ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਸੰਤ ਬਾਬਾ ਰੋਸ਼ਨ ਸਿੰਘ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਅਕਾਲ ਪੁਰਖ ਦੇ ਚਰਨਾਂ 'ਚ ਜਾ ਬਿਰਾਜੇ ਸਨ, ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਮੌਕੇ ਵੱਖ-ਵੱਖ ਧਾਰਮਿਕ, ਰਾਜਸੀ ਆਗੂਆਂ ਤੇ ਹਜ਼ਾਰਾਂ ਹੀ ਸੰਗਤਾਂ ਨੇ ਪਿੰਡ ਮਕਸੂਦਪੁਰ ਡੇਰਾ ਬਾਬਾ ਕਰਮ ਸਿੰਘ ਵਿਖੇ ਪੁੱਜ ਕੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਪੰਥ ਦੇ ਪ੍ਰਸਿੱਧ ਕੀਰਤਨੀ ਜਥੇ ਭਾਈ ਰਵਿੰਦਰ ਸਿੰਘ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਭਾਈ ਸ਼ੌਕੀਨ ਸਿੰਘ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਕਥਾਵਾਚਕ ਭਾਈ ਰਣਜੀਤ ਸਿੰਘ ਹੈੱਡ ਗ੍ਰੰਥੀ ਬੰਗਾਲਾ ਸਾਹਿਬ ਵਾਲਿਆਂ ਨੇ ਆਈ ਸੰਗਤ ਨੂੰ ਗੁਰਬਾਣੀ ਕੀਰਤਨ ਰਾਹੀਂ ਨਿਹਾਲ ਕੀਤਾ। ਇਸ ਦੌਰਾਨ ਬਾਬਾ ਤੇਜਾ ਖੁੱਡੀਆਂ ਪ੍ਰਧਾਨ ਪ੍ਰਾਚੀਨ ਨਿਰਮਲੇ ਸੰਤ ਮੰਡਲ ਪੰਜਾਬ ਤੇ ਹੋਰਨਾਂ ਧਾਰਮਿਕ ਸੰਪਰਦਾਵਾਂ ਦੇ ਆਗੂਆਂ ਨੇ ਸੰਗਤ ਦੀ ਹਾਜ਼ਰੀ ਵਿੱਚ ਸੰਤ ਬਾਬਾ ਤਰਲੋਕ ਸਿੰਘ ਨੂੰ ਦਸਤਾਰ ਸਜਾ ਕੇ ਛੇਵੇਂ ਗੱਦੀ ਨਸ਼ੀਨ ਐਲਾਨਿਆ ਤੇ ਨਾਲ ਹੀ ਬਾਬਾ ਮਹਿੰਦਰ ਸਿੰਘ ਨੂੰ ਛੋਟੇ ਸੰਤ ਵਜੋਂ ਅਹਿਮ ਜ਼ਿੰਮੇਵਾਰੀ ਸੌਂਪੀ ਗਈ। ਇਸ ਦੌਰਾਨ ਜਿੱਥੇ ਹਜ਼ਾਰਾਂ ਸੰਗਤਾਂ ਨੇ ਪੁੱਜ ਕੇ ਸ਼ਰਧਾ ਦੇ ਫੁੱਲ ਭੇਂਟ ਕੀਤੇ, ਉੱਥੇ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ, ਐਸਜੀਪੀਸੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ, ਹੁਸ਼ਿਆਰਪੁਰ ਤੋਂ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ, ਸੀਨੀਅਰ ਆਪ ਆਗੂ ਰਣਜੀਤ ਸਿੰਘ ਰਾਣਾ, ਅਮਨਦੀਪ ਸਿੰਘ ਗੋਰਾ ਗਿੱਲ, ਨਵਤੇਜ ਹਿਊਮੈਨਿਟੀ ਹਸਪਤਾਲ ਦੇ ਸਰਪ੍ਰਸਤ ਨਵਤੇਜ ਸਿੰਘ ਗੁੱਗੂ ਬਟਾਲਾ, ਸਤਪਾਲ ਸਿੰਘ ਰੀਚੀ ਮੁਲਤਾਨੀ ਤੇ ਹੋਰਾਂ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਇਸ ਮੌਕੇ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਹਨ ਤੇ ਗੁਰੂ ਦਾ ਅਤੁੱਟ ਲੰਗਰ ਵੀ ਵਰਤਾਇਆ ਗਿਆ। ਇਸ ਮੌਕੇ ਬਾਬਾ ਹਰਕ੍ਰਿਸ਼ਨ ਸਿੰਘ ਠਾਕੁਰਵਾਲ, ਸੰਤ ਬਲਬੀਰ ਸਿੰਘ ਸੀਚੇਵਾਲ, ਚੇਅਰਮੈਨ ਨਿਰਮਲਾ ਸੰਤ ਮੰਡਲ ਪੰਜਾਬ, ਬਾਬਾ ਸ਼ਮਸ਼ੇਰ ਸਿੰਘ ਭਿੱਟੇਵਿੰਡ ਅਜਨਾਲਾ, ਬਾਬਾ ਜਗਜੀਤ ਸਿੰਘ ਸੁਲਤਾਨਪੁਰ ਲੋਧੀ, ਸੰਤ ਬਾਬਾ ਬਲਜਿੰਦਰ ਸਿੰਘ ਰਾੜਾ ਸਾਹਿਬ ਵਾਲੇ, ਸੰਤ ਬਾਬਾ ਗਿਆਨ ਸਿੰਘ, ਬਾਬਾ ਹਰਜੀਤ ਸਿੰਘ ਗਿਰੀ ਸਰਪੰਚ ਮਕਸੂਦਪੁਰ, ਜਗਜੀਤ ਸਿੰਘ ਭਗਤਾਣਾ, ਡਾਕਟਰ ਕੁਲਵੰਤ ਸਿੰਘ ਫੁੱਲ ਕਾਰਜਕਾਰਨੀ ਪ੍ਰਿੰਸੀਪਲ ਕਾਲਜ ਨਡਾਲਾ, ਜਗਬੀਰ ਸਿੰਘ ਭੁੱਲਰ ਪ੍ਰਿੰਸੀਪਲ, ਦਲਵੀਰ ਕੌਰ ਮਾਨ, ਜੋਗਾ ਸਿੰਘ ਇਬਰਾਹਿਮਵਾਲ, ਨਿਰਮਲ ਸਿੰਘ ਮੰਡ ਨੰਬਰਦਾਰ, ਦਲਜਿੰਦਰ ਸਿੰਘ ਖੋਤੜਾ, ਦਲਜੀਤ ਸਿੰਘ ਨਾਡਲਾ, ਜਸਪ੍ਰੀਤ ਸਿੰਘ ਗੁਰਾਇਆ, ਸਰਪੰਚ ਇਬਰਾਹਿਮਵਾਲ ਬਲਵਿੰਦਰ ਸਿੰਘ, ਸਰਪੰਚ ਮੋਹਨ ਸਿੰਘ ਡਾਲਾ, ਬਲਵਿੰਦਰ ਸਿੰਘ ਬਿੱਟੂ ਖੱਖ, ਅਸ਼ੋਕ ਰਾਜੂ ਭੱਟੀ, ਨੰਬਰਦਾਰ ਲਖਵਿੰਦਰ ਬਾਉਲੀ, ਤਹਿਸੀਲਦਾਰ ਗੁਰਮੀਤ ਸਿੰਘ, ਅਮਰੀਕ ਸਿੰਘ ਖੱਗ, ਜਸਵਿੰਦਰ ਸਿੰਘ ਕੁੱਕਾ, ਹਰਭਜਨ ਸਿੰਘ ਬੱਸੀ, ਸਾਬਕਾ ਤਹਿਸੀਲਦਾਰ ਗੁਰਮੀਤ ਸਿੰਘ ਨਡਾਲਾ, ਰਿਟਾਇਰ ਐਸਪੀ ਸਰਦਾਰ ਜਗਜੀਤ ਸਿੰਘ ਨਡਾਲਾ, ਸਤਨਾਮ ਸਿੰਘ ਰਾਏਪੁਰ, ਪੀਰ ਬਖਸ਼, ਗੁਰਨਾਮ ਸਿੰਘ ਮੁਲਤਾਨੀ, ਸਰਪੰਚ ਹਰਜਿੰਦਰ ਸਿੰਘ ਤਲਵੰਡੀ ਕੁੱਕਾ, ਦਲਬੀਰ ਸਿੰਘ ਸਹੋਤਾ, ਸੁਖਜਿੰਦਰ ਸਿੰਘ ਖੱਗ, ਨਿਰਮਲ ਸਿੰਘ ਖੱਗ, ਸੁਰਿੰਦਰ ਸਿੰਘ ਨੌਜਵਾਨ ਬਾਕਰਪੁਰ ਅਤੇ ਵੱਡੀ ਗਿਣਤੀ ਵਿੱਚ ਸੰਗਤ ਹਾਜ਼ਰ ਸੀ। ਪ੍ਰਿਆ ਸਿੱਧੂ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਇਹ ਤੋ ਰਚਨ ਰਚਿਆ ਕਰਤਾਰ। ਇਹ ਤੋ ਰਚਨ, ਇਹ ਤੋ, ਇਹ ਤੋ ਰਚਨ ਰਚਿਆ ਕਰਤਾਰ। ਆਵਤ ਜਾਵਤ ਹੁਕਮ ਅਪਾਰ, ਆਵਤ ਜਾਵਤ ਹੁਕਮ ਅਪਾਰ। ਆ ਆ ਇਹ ਤੋ ਰਚਨ ਰਚਿਆ ਕਰਤਾਰ। ਇਹ ਤੋ ਰਚਨ ਰਚਿਆ ਕਰਤਾਰ। ਆਵਤ ਜਾਵਤ ਹੁਕਮੈ ਆਕਾਰ। ਆਵਤ ਜਾਵਤ ਹੁਕਮੈ ਆਕਾਰ, ਨਾ ਕੋ ਮੂਆ ਨ ਮਰਨ ਜੋਗ। ਨਾ ਕੋ ਮੂਆ ਨ ਮਰਨ ਜੋਗ, ਨਰ ਬਿਨਸ ਅਬਨਾਸੀ ਰੋਗ।
ਮੰਗਣਾ। ਉਹਨੇ ਕਿਹਾ ਜੀ ਮੈਂ ਮਰਾਂਗਾ। ਰੱਬ ਨੇ ਕਿਹਾ ਵੀ ਇਹ ਕਿੱਦਾਂ ਹੋ ਸਕਦਾ? ਉਹ ਕਹਿੰਦਾ ਜੀ ਮੈਂ ਦੱਸ ਦਿੰਦਾ ਤੁਹਾਨੂੰ। ਉਹਨੇ ਆਪਣੀ ਅਕਲ ਸੂਝ ਬੂਝ ਦੇ ਮੁਤਾਬਕ ਸਾਰੇ ਰਸਤੇ ਬੰਦ ਕਰਨ ਦੇ ਯਤਨ ਕੀਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਰਜੀਤ ਸਿੰਘ ਕੋਹਲੀ, ਜਿਸ ਦਾ ਮਹਾਂਪੁਰਸ਼ਾਂ ਨਾਲ ਬਹੁਤ ਪਿਆਰ ਸੀ, ਸੰਤ ਰੋਸ਼ਨ ਸਿੰਘ ਜੀ ਮਸਕੀਨ, ਜੋ ਕੀਰਤਨ ਦੇ ਵੀ ਮਸਕੀਨ ਸਨ, ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਦਾ ਇਹ ਸਮਾਗਮ ਪਿੰਡ ਮਕਸੂਦਪੁਰ ਵਿਖੇ ਰੱਖਿਆ ਗਿਆ ਹੈ। ਔਰ ਤੁਸੀਂ ਦੇਖਿਆ ਹੈ, ਸ਼ਰਧਾ ਭਾਵਨਾ ਨਾਲ ਸੰਗਤਾਂ ਦੂਰੋਂ ਨੇੜਿਓਂ ਆਈਆਂ ਹਨ, ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀਆਂ ਹਨ। ਇਹ ਮਹਾਂਪੁਰਸ਼ਾਂ ਦਾ ਪਿਆਰ, ਉਹਨਾਂ ਦਾ ਰਸ ਭਿੰਨਾ ਕੀਰਤਨ ਅੱਜ ਵੀ ਸਾਡੇ ਕੰਨਾਂ ਵਿੱਚ ਗੂੰਜ ਰਿਹਾ ਹੈ। ਮੈਂ ਵਿਸ਼ੇਸ਼ ਤੌਰ ਤੇ ਦੱਸਣਾ ਚਾਹਾਂਗਾ, ਸੰਤ ਰੋਸ਼ਨ ਸਿੰਘ ਜੀ ਮਸਕੀਨ, ਜੋ ਪੰਜਵੇਂ ਗੱਦੀ ਨਸ਼ੀਨ ਡੇਰਾ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਦੇ ਸਨ ਔਰ ਜਿਨ੍ਹਾਂ ਨੇ ਸੰਗਤਾਂ ਵਿੱਚ ਬਹੁਤ ਪਿਆਰ ਵੰਡਿਆ, ਨਾਮ ਬਾਣੀ ਨਾਲ ਜੋੜਿਆ। ਵਿਸ਼ੇਸ਼ ਤੌਰ ਤੇ ਦਾਸ ਨੂੰ ਉਹਨਾਂ ਨੇ ਕੀਰਤਨ ਦੀ ਦਾਤ ਬਖਸ਼ੀ, ਦਾਸ ਨੂੰ ਕੀਰਤਨ ਦੀ ਦਾਤ ਬਖਸ਼ੀ ਔਰ ਮੈਂ ਉਹਨਾਂ ਕੋਲੋਂ ਬਹੁਤ ਕੁਝ ਸਿੱਖਿਆਵਾਂ ਲਿੱਤੀਆਂ, ਬਹੁਤ ਕੁਝ ਸਿੱਖਣ ਨੂੰ ਮਿਲਿਆ ਮਹਾਂਪੁਰਸ਼ਾਂ ਦੇ ਜੀਵਨ ਤੋਂ। ਸੰਤ ਰੋਸ਼ਨ ਸਿੰਘ ਜੀ ਮਸਕੀਨ ਇੱਕ ਐਸੇ ਮਸਕੀਨ ਸਨ ਜਿਨ੍ਹਾਂ ਨੇ ਪਿਆਰ ਵੰਡਿਆ ਸਮਾਜ ਦੇ ਵਿੱਚ। ਉਹਨਾਂ ਦੇ ਜਿਹੜੇ ਡੇਰੇ ਦੇ ਨਾਲ ਉਹਨਾਂ ਦੇ ਸਕੂਲ, ਕਾਲਜਿਸ, ਹੋਰ ਕਈ ਧਾਰਮਿਕ ਅਦਾਰੇ ਸਮਾਜ ਦੀ ਸੇਵਾ ਕਰ ਰਹੇ ਨੇ। ਔਰ ਮੈਂ ਸਮਝਦਾ ਜਿੱਥੇ ਸੰਤ ਰੋਸ਼ਨ ਸਿੰਘ ਜੀ ਮਸਕੀਨ ਸੰਗਤ ਨੂੰ ਨਾਮ ਬਾਣੀ ਨਾਲ ਜੋੜ ਰਹੇ ਸੀ ਔਰ ਸਮਾਜ ਦੇ ਵਿੱਚ ਸਿੱਖਿਆ ਦਾ ਵੀ ਪ੍ਰਵਾਹ ਕਰ ਰਹੇ ਸੀ, ਉਹਨਾਂ ਦੇ ਕਪੂਰਥਲਾ ਅਤੇ ਹੁਸ਼ਿਆਰਪੁਰ ਦੇ ਵਿੱਚ ਲਗਭਗ ਚੌਦਾਂ ਵਿੱਦਿਅਕ ਅਦਾਰੇ ਚੱਲ ਰਹੇ ਨੇ। ਔਰ ਅੱਜ ਅਸੀਂ ਉਹਨਾਂ ਦੇ ਆਤਮਿਕ ਸ਼ਾਂਤੀ ਲਈ, ਆਤਮਿਕ ਭਲੇ ਲਈ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਆਏ ਹਾਂ। ਔਰ ਵਿਸ਼ੇਸ਼ ਤੌਰ ਤੇ ਬੀਬੀ ਜਗੀਰ ਕੌਰ ਜੀ ਵੀ ਪਹੁੰਚੇ ਨੇ ਔਰ ਜਥੇਦਾਰ ਅਕਾਲ ਤਖਤ ਦੇ ਸਾਹਿਬਾਨ ਵੀ ਪਹੁੰਚੇ ਨੇ। ਮੈਂ ਸਾਰਿਆਂ ਆਈ ਸੰਗਤ ਦਾ, ਸਾਰਿਆਂ ਦਾ ਆਇਆ ਸਤਿਕਾਰ ਕਰਦਾ, ਜੀ ਆਇਆਂ ਆਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਤੁਹਾਨੂੰ ਡੇਰੇ ਦੀ ਜ਼ਿੰਮੇਵਾਰੀ ਦਿੱਤੀ ਗਈ ਆ ਬਾਬਾ ਜੀ, ਉਸ ਸੰਬੰਧ ਵਿੱਚ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਜੋ ਅੱਜ ਸਾਧ ਸਮੇਂ ਦੋਨਾਂ ਨੂੰ ਸੰਤ ਤਰਲੋਕ ਸਿੰਘ ਜੀ, ਭਾਈ ਮਹਿੰਦਰ ਸਿੰਘ ਜੀ ਨੂੰ ਦੋ ਪੱਗਾਂ ਸੰਤ ਬਾਬਾ ਤੇਜਾ ਸਿੰਘ ਬਣਾਈਆਂ ਗਈਆਂ ਹਨ, ਜੋ ਹੀ ਰਲ ਮਿਲ ਕੇ ਸੰਗਤ ਦੇ ਸੰਯੋਗ ਨਾਲ, ਸੰਗਤ ਦਾ ਸਭ ਤੋਂ ਵੱਡਾ ਸੰਯੋਗ ਹੁੰਦਾ ਹੈ। ਕਿਉਂ ਸੰਗਤ ਗੁਰੂ ਵੀ ਵਿਸਵੇ ਹੁੰਦਾ ਅਤੇ ਸੰਗਤ ਇੱਕੀ ਵਿਸਵੇ ਹੁੰਦੀ ਹੈ, ਇੰਨਾ ਉਹਦਾ ਮਹੱਤਵ ਜ਼ਿਆਦਾ ਹੁੰਦਾ ਗੁਰੂ ਨਾਲੋਂ। ਜੋ ਸੰਗਤ ਇੱਕੀ ਵਿਸਵੇ ਅਤੇ ਸੰਤ ਜਾਂ ਹੋਰ ਸੇਵਾਦਾਰ ਵੀਹ ਵਿਸਵੇ ਹੁੰਦੇ ਹਨ। ਇਸ ਤਰ੍ਹਾਂ ਹੀ ਜੋ ਅੱਜ ਸੰਤ ਤੇਜਾ ਸਿੰਘ ਅਤੇ ਸੰਤ ਬਾਬਾ ਜਗਜੀਤ ਸਿੰਘ ਸਾਰੇ ਮਹਾਂਪੁਰਖਾਂ ਨੇ ਆ ਕੇ ਸੰਗਤਾਂ ਬੜੀ ਬੜੀ ਦੂਰੋਂ ਆਈਆਂ, ਕੈਨੇਡਾ, ਅਮਰੀਕਾ, ਜਰਮਨ ਤੋਂ ਬਾਬਾ ਸਿੰਘ ਮੁਲਤਾਨੀ, ਹੋਰ ਸੰਤ ਹੋਣੀ ਸਿੰਘ ਸਾਹਿਬ ਭਾਈ ਮਰੀਕ ਸਿੰਘ ਜੀ ਇੰਗਲੈਂਡ ਤੋਂ ਹੀ, ਉੱਥੇ ਵੀ ਸਾਡਾ ਡੇਰਾ ਹੈ। ਸੁਮਿੱਤਰ ਸਿੰਘ ਜੀ ਅਮਰੀਕਾ ਤੋਂ ਆਏ, ਉਹ ਵੀ ਉੱਥੇ ਡੇਰਾ ਹੈ। ਇਤਨਾ ਸਾਰੀਆਂ ਸੰਗਤਾਂ ਨੇ ਰਲ ਕੇ ਜੋ ਅੰਤਮ ਅਰਦਾਸ 'ਚ ਸੰਗਤਾਂ ਸ਼ਾਮਲ ਹੋਈਆਂ ਸੀ ਅਤੇ ਨਾਲ ਹੀ ਅਰਦਾਸ ਕੀਤੀ ਗਈ ਹੈ। ਸੰਤ ਬਾਬਾ ਰੋਸ਼ਨ ਦੀ ਰੂਹ ਨੂੰ ਮਹਾਰਾਜ ਦੇ ਚਰਨਾਂ 'ਚ ਨਿਵਾਸ ਕੇ ਪੂਰੀ ਚਰਨੀ ਲਾਇਆ, ਸੰਗ ਸਹਾਈ ਪਾਇਆ, ਜਾ ਜਾਈਏ ਤਾਂ ਸੁਹੇਲੇ, ਹਰ ਕਰ ਕਿਰਪਾ ਕਰੋ ਹਰ ਮੇ ਹਰ ਪਰ ਮੇਲੇ। ਇਸ ਤਰ੍ਹਾਂ ਹੀ ਜੋ ਸਾਰੀ ਮਕਸੂਦਪੁਰ ਦੀ ਸੰਗਤ, ਸਾਰੇ ਇਲਾਕੇ ਨੇ ਸਹਿਯੋਗ ਦੇ ਕੇ ਇਹ ਡੇਰੇ ਦਾ ਮਾਣ ਦੇ ਸਤਿਕਾਰ ਕੀਤਾ। ਇਹ ਵੀ ਸਾਰੀ ਸੰਗਤ ਦਾ ਸਤਿਕਾਰ ਕਰਨੇ ਆ। ਸਾਰੇ ਸੰਗਤ ਨੂੰ, ਇਲਾਕੇ ਨੂੰ ਮਾਈ ਚੜ੍ਹਦੀ ਕਲਾ 'ਚ। ਇੰਨੇ ਹੀ ਬਚਨ ਪ੍ਰਵਾਨ ਹੋਈਆਂ ਗਲਤੀਆਂ ਦੀ ਮਾਫੀ ਗੁਰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਅੱਜ ਜਿਹੜੀਆਂ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ, ਉਹ ਕਿਹਨੂੰ ਕਿਹਨੂੰ ਸੌਂਪੀਆਂ ਗਈਆਂ ਜੀ?
ਇਸ ਤਰ੍ਹਾਂ ਬੇਨਤੀ ਜੋ ਪਹਿਲਾਂ ਤੋਂ ਹੀ ਹੋਤੀ ਮਰਦਾਨ ਤੋਂ ਦੋ ਗੱਦੀਆਂ ਚੱਲਦੀਆਂ ਹੁੰਦੀਆਂ ਸੀ, ਤੇ ਬਾਬਾ ਕਰਮ ਸਿੰਘ ਅਤੇ ਨਾਲ ਬਾਬਾ ਲਾਲ ਸਿੰਘ ਸੀ, ਉਹ ਪਹਿਲਾਂ ਜੋਤੀ ਜੋਤ ਸਮਾ ਗਏ। ਇਸ ਤਰ੍ਹਾਂ ਹੀ ਸੰਤ ਬਾਬਾ ਆਇਆ ਸਿੰਘ ਤੋਂ ਬਾਅਦ ਬਾਬਾ ਰਾਮ ਸਿੰਘ ਛੋਟੀ ਜਗ੍ਹਾ, ਬਾਬਾ ਆਇਆ ਸਿੰਘ ਵੱਡੀ ਜਗ੍ਹਾ। ਇਸ ਤਰ੍ਹਾਂ ਹੀ ਸੰਤ ਬਾਬਾ ਮਾਝਾ ਸਿੰਘ ਜੀ, ਬਾਬਾ ਸਾਹਿਬ ਸਿੰਘ ਛੋਟੀ ਜਗ੍ਹਾ, ਬਾਬਾ ਸਾਹਿਬ ਸਿੰਘ ਪਹਿਲਾਂ ਸਮਾ ਗਏ। ਇਸ ਤਰ੍ਹਾਂ ਹੀ ਸੰਤ ਬਾਬਾ ਹਜ਼ਾਰਾ ਸਿੰਘ ਜੀ, ਬਾਬਾ ਰੋਸ਼ਨ ਸਿੰਘ ਪਹਿਲਾਂ ਸਮਾ ਗਏ। ਤੇ ਸੰਤ ਹਜ਼ਾਰਾ ਸਿੰਘ ਛੋਟੀ ਜਗ੍ਹਾ ਦੇ ਸੀ ਅਤੇ ਬਾਬਾ ਰੋਸ਼ਨ ਸਿੰਘ ਵੱਡੀ ਗੱਦੀ ਦੇ ਸਨ। ਇਸ ਤਰ੍ਹਾਂ ਹੀ ਸੰਤ ਬਾਬਾ ਰੋਸ਼ਨ ਸਿੰਘ ਇੱਕ ਵਸੀਅਤਨਾਮਾ ਲਿਖਿਆ, ਉਹਦੇ 'ਚ ਲਿਖਿਆ ਗਿਆ, ਗੱਦੀ ਨਸ਼ੀਨ ਬਾਬਾ ਰੋਸ਼ਨ ਸਿੰਘ ਜੀ, ਛੋਟੀ ਗੱਦੀ ਨਸ਼ੀਨ ਬਾਬਾ ਹਜ਼ਾਰਾ ਸਿੰਘ ਜੀ, ਤੀਜੀ ਗੱਦੀ ਨਸ਼ੀਨ ਬਾਬਾ ਤਰਲੋਕ ਸਿੰਘ ਜੀ। ਤੇ ਹੁਣ ਸੰਤ ਬਾਬਾ ਹਜ਼ਾਰਾ ਸਿੰਘ ਵੀ ਚਲੇ ਗਏ, ਬਾਬਾ ਰੋਸ਼ਨ ਸਿੰਘ ਵੀ ਚਲੇ ਗਏ। ਉਸ ਤੋਂ ਉਪਰੰਤ ਬਾਬਾ ਤਰਲੋਕ ਸਿੰਘ ਜੀ ਅਤੇ ਦਾਸ ਮਹਿੰਦਰ ਸਿੰਘ ਗ੍ਰੰਥੀ, ਜੋ ਇਹਨਾਂ ਨੂੰ ਰਲ ਮਿਲ ਕੇ ਦੋਨਾਂ ਭਰਾਵਾਂ ਨੂੰ ਅੱਗੇ ਡੇਰਾ ਚਲਾਉਣਾ ਚਾਹੀਦਾ ਹੈ। ਅਤੇ ਦਾਸ ਦੀ ਇਹੀ ਭਾਵ ਮਾਝਾ ਸਿੰਘ ਦੀ ਥਾਂ ਆਪ ਹੀ ਸੇਵਾ ਲੈ ਲੈਣ, ਜੋ ਵੀ ਡੇਰੇ ਹਾਂ ਉਹਨਾਂ ਦੇ ਦਾਸ ਬਣ ਕੇ ਹੀ, ਸੰਗਤ ਦਾ ਦਾਸ ਬਣ ਕੇ ਹੀ ਸੇਵਾ ਕਰੇਗਾ। ਸਤਿਗੁਰ ਦੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ, ਮਨ ਚਿੰਨ੍ਹਿਆ ਕਿਰਪਾਨ ਹਉਮੈ ਜਾਏ। ਹੋਈਆਂ ਗਲਤੀਆਂ ਮਾਫੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖੈਰ।
ਚਲੋ ਠੀਕ।